ਹਾਂ ਮੈਂਬਰ ਸਾਹਿਬ, ਕੱਸ ਜਾ ਨਟ ਯਾਰ।
ਆਖਿਆ ਬੱਬੂ ਨੂੰ ਬਾਈ ਯਾਰ, ਮੈਂ ਮੰਡੀ ਦਾ ਬੜਾ ਉਲਝਿਆ ਪਿਆ ਮੇਰਾ।
ਬੱਬੂ ਕਹਿੰਦਾ ਮੈਂ ਪੰਛੀ ਨੂੰ ਆਖਿਆ, ਪੰਛੀ ਕਹਿ ਦਿੰਦਾ ਮੈਂ।
ਨਹੀਂ, ਉਹ ਵੀ ਖੜਾ ਉਹ ਬੱਬੂ ਨੂੰ ਮੈਂ ਹੁਣ ਦੁਪਹਿਰੇ ਕਰ ਦਿੰਦਾ ਨਾ ਮੈਂ।
ਕੀ ਕਰਦਾ ਫਿਰਦਾ?
ਉਹਦੇ ਨਹੀਂ ਕਣਕ ਵੱਢ।
ਵੱਢੀ ਜਾਂਦਾ। ਕਿਹਦੀ ਮਸ਼ੀਨ ਲੱਗੀ ਹੈ?
ਚੱਲੀ ਗਈ ਢਾਬਾ ਵਾਲੇ ਦੀ।
ਕੀ ਲੱਗਦਾ ਝਾੜ ਕਿੰਨਾ
ਠੀਕ ਆ, ਹੈਗਾ 55 55, 55 56 ਮਣ।
ਹੈ?
ਲੱਖਾ ਸਹੀ ਰੌਲਾ ਪਾਉਂਦਾ ਵੀ ਪਾਣੀ ਆ ਜਿਹੜਾ ਬੁੱਢੇ ਨਾਲੇ ਦਾ ਵਿੱਚ ਆਉਂਦਾ, ਇਹ ਬਿਮਾਰੀਆਂ ਪੈਦਾ ਕਰਦਾ।
ਹਾਂਜੀ, ਸਹੀ ਗੱਲ ਹੈ ਜੀ। ਇਹ ਪਤਾ ਕਹਾਣੀ ਕਿ ਜਿਹਦੇ ਪਰਿਵਾਰ ਨਾਲ ਤੇ ਜਿਹਦੇ ਨਾਲ ਬੀਤਦੀ ਉਹਨੂੰ ਪਤਾ ਲੱਗਦਾ।
ਹਾਂ,
ਬਹੁਤ ਸਮੇਂ ਤੋਂ ਕਿਸਾਨਾਂ ਨੂੰ ਵੇਟ ਹੁੰਦੀ ਹੈ ਵੀ ਕਦੋਂ ਮਸ਼ੀਨ ਲੱਗੂਗੀ ਤੇ ਕਦੋਂ ਅਸੀਂ ਮਤਲਬ ਕਣਕ ਵੱਢਾਂਗੇ। ਵਧੀਆ ਜੀ, ਠੀਕ ਹੋ?
ਕਣਕ ਵੱਢਣ ਜਾਂਦੇ ਹਾਂ।
ਅੱਛਾ, ਵੱਢਿਓ ਵੱਢਿਓ।
ਪਾਣੀ ਐਡਾ ਗੰਦਾ, ਅੱਖਾਂ ਵੀ ਨਹੀਂ ਵੇਂਹਦੀਆਂ ਉਹਨੂੰ।
ਸਹੀ ਗੱਲ ਹੈ,
ਤੇ ਇਹ ਗੌਰਮੈਂਟ ਨੂੰ ਸਮਝ ਨਹੀਂ ਆਉਂਦੀ, ਇਹ ਬੰਦੇ ਮਾਰ ਪਾਣੀ ਹੈ ਇਹ।
ਸਹੀ ਗੱਲ ਹੈ। ਕੱਲ ਬਹੁਤ ਥਾਵਾਂ ਤੇ ਗੜੇ ਵੀ ਪਏ ਆ ਤੇ ਬਹੁਤ ਨੁਕਸਾਨ ਹੋਇਆ। ਤੇ ਅੱਜ ਰੋਡਾਂ ਲਈ ਭੀਟੀ ਵਾਲਾ ਰੋਡ ਤੇ ਕਣਕ ਨੂੰ ਅੱਗ ਲੱਗੀ ਹੈ, ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਤੇ ਪ੍ਰਮਾਤਮਾ ਉਹਨਾਂ ਤੇ ਮਿਹਰ ਬਣਾਈ ਰੱਖੇ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ। ਹੋਰ ਕਿਵੇਂ ਆ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਕਿਵੇਂ ਵਿਆਹ 'ਚ ਤੂੰ ਬੜਾ ਬਣਿਆ ਫਿਰਦਾ ਸੀ ਉਧਰ?
ਕਿਵੇਂ ਮੇਰੇ ਸ਼ੇਰ?
ਵਧੀਆ, ਤਕੜੀ ਆ ਸਿਹਤ? ਚੱਲੀ ਜਾਂਦੇ ਨਰੇਗਾ?
ਕੀ ਤੇਰਾ ਬਾਬਾ ਕਿਵੇਂ ਆ?
ਬਾਬਾ ਵਧੀਆ।
ਵਧੀਆ।
ਹਾਂ, ਵਿੱਦਿਆ ਚਾਨਣ ਇਉਂ ਖਿਲਾਰੇ ਜਿਵੇਂ ਅੰਬਰ ਵਿੱਚ ਲਸ਼ਕਣ ਤਾਰੇ। ਅੱਜ ਕਹੀ ਜਾਂਦੇ ਸੀ ਵੀ 12 ਵੱਜ ਕੇ ਕੁਛ ਮਿੰਟਾਂ ਤੇ earthquake ਆਇਆ, ਭੂਚਾਲ ਆਇਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਆਪਣੇ ਆਇਆ ਸੀ ਕਿ ਨਹੀਂ ਆਇਆ। ਮੈਨੂੰ ਮਹਿਸੂਸ ਨਹੀਂ ਹੋਇਆ, ਮੈਨੂੰ ਮਹਿਸੂਸ ਉਦੋਂ ਹੀ ਹੋਇਆ ਜਦੋਂ ਮੈਂ ਕਮੈਂਟ ਪੜ੍ਹਿਆ ਵੀ ਭੂਚਾਲ ਆ ਗਿਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਆਪਾਂ ਬਲੌਗ ਬਣਾ ਰਹੇ ਹਾਂ, ਜਿਹੜਾ ਐਦਾਂ ਬਣਾ ਰਹੇ ਹਾਂ। ਵੈਸੇ ਤੁਸੀਂ ਵਿਆਹਾਂ ਦੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਵਿਆਹ ਫਿਲਹਾਲ ਤਾਂ ਖਤਮ ਹੋ ਗਏ, ਪਰ ਇੱਕ ਵਿਆਹ ਹਜੇ ਰਹਿੰਦਾ ਹੈ, ਉਹ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਹੈ। ਉਹਦੀ ਵੀ ਸਟੋਰੀ ਬਹੁਤ ਲੰਬੀ ਹੈ, ਕਿਸੇ ਨੇ ਬਾਹਰੋਂ ਆਉਣਾ ਸੀਗਾ, ਵੀਜ਼ਾ ਵੂਜ਼ਾ ਨਹੀਂ ਮਿਲਿਆ, ਤਾਂ ਕਰਕੇ ਉਹ ਵਿਆਹ ਲੇਟ ਹੋ ਗਿਆ। ਉਦੋਂ ਬਾਅਦ ਵਿਆਹ ਸਾਰੇ ਖਤਮ ਹੋ ਜਾਣਗੇ। ਬਾਕੀ ਮਸ਼ੀਨਾਂ ਵੀ ਚੱਲ ਪਈਆਂ, ਜੋਰਾਂ ਸ਼ੋਰਾਂ 'ਤੇ ਕੰਮ, ਕਣਕਾਂ ਕੁਣਕਾਂ ਲੋਕ ਵੱਢ ਰਹੇ ਆ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਸਾਰਿਆਂ ਦੇ ਝਾੜ ਵਧੀਆ ਹੋਣ ਤੇ ਸਭ ਤੋਂ ਵੱਡੀ ਗੱਲ ਜਿਹੜਾ ਮੌਸਮ ਹੈ ਉਹ ਸਹੀ ਰਵੇ। ਅੱਜ ਤੁਸੀਂ ਵੇਖ ਸਕਦੇ ਹੋ ਧੁੱਪ ਨਿਕਲੀ ਵੀ ਹੈ ਤੇ ਇਦੋਂ ਪਹਿਲਾਂ ਬੱਦਲਵਾਈ ਸੀ ਤੇ ਕੱਲ੍ਹ ਬਹੁਤ ਥਾਵਾਂ ਤੇ ਗੜੇ ਵੀ ਪਏ ਆ ਤੇ ਬਹੁਤ ਨੁਕਸਾਨ ਹੋਇਆ। ਤੇ ਅੱਜ ਰੋਡਾਂ ਲਈ ਭੀਟੀ ਵਾਲਾ ਰੋਡ ਤੇ ਕਣਕ ਨੂੰ ਅੱਗ ਲੱਗੀ ਹੈ, ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਕਿਉਂਕਿ ਗੱਲ ਐਂ ਆ ਵੀ ਹੁਣ 6 ਮਹੀਨੇ ਕਿਸਾਨ ਵਿਚਾਰਾ ਵੇਟ ਕਰਦਾ ਫਸਲ ਦੀ ਤੇ ਗਾਂਹ ਰੱਬ ਸਾਰੀ ਹੁੰਦੀ ਹੈ, ਖੁੱਲ੍ਹੇ ਆਸਮਾਨ 'ਚ ਪਈ ਫਸਲ। ਤੇ ਚਲੋ ਆਹ ਬਾਕੀ ਕੰਧ ਨੂੰ ਰੰਗ ਕਰਤਾ ਤੇ ਬਹੁਤ ਸੋਹਣਾ ਕਰਿਆ ਹੋਇਆ ਤੇ ਉੱਤੇ ਬਹੁਤ ਵਧੀਆ ਲਿਖਿਆ ਹੋਇਆ ਵਿੱਦਿਆ ਚਾਨਣ ਇਉਂ ਖਿਲਾਰੇ ਜਿਵੇਂ ਅੰਬਰ ਵਿੱਚ ਲਸ਼ਕਣ ਤਾਰੇ। ਵਾਹ ਜੀ ਵਾਹ, ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ। ਹਾਂਜੀ, ਅਸਲ ਆਪਾਂ ਗੱਲ ਕਰ ਰਹੇ ਸੀ, ਅੱਛਾ ਉਹ ਇਕੱਲੀ ਰੋਡਾਂ ਦੀ ਗੱਲ ਨਹੀਂ, ਹੋਰ ਵੀ ਕਈ ਥਾਵਾਂ ਤੇ ਅੱਜ ਮੈਂ ਵੀਡੀਓ ਵੇਖੀ ਜਾਂਦਾ ਸੀ ਵੀ ਜਿਹੜੀ ਅੱਗ ਵਾਲੀ ਗੱਲ ਹੈ, ਲੱਗੀ ਹੈ ਕਣਕ ਨੂੰ, ਬਹੁਤ ਮਾੜਾ ਹੋਇਆ। ਤੇ ਕੀ ਬੀਤੂ ਵਿਚਾਰਿਆਂ ਤੇ ਯਾਰ, ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਜਾਂ ਜਿਨ੍ਹਾਂ ਦੀਆਂ ਆਪਦੀਆਂ ਵੀ ਯਾਰ, ਨੁਕਸਾਨ ਤਾਂ ਨੁਕਸਾਨ ਹੀ ਹੈ। 6 ਮਹੀਨੇ ਸਬਰ ਤੋਂ ਬਾਅਦ ਇਹ ਰਿਜ਼ਲਟ ਮਿਲੇ, ਬਹੁਤ ਮਾੜੀ ਗੱਲ ਹੈ। ਚਲੋ ਝਾੜ ਘੱਟ ਹੋਵੇ ਫਿਰ ਵੀ ਡੰਗ ਲੈ ਜਾਂਦਾ, ਤੇ ਜੇ ਫਸਲ ਹੋਵੇ ਨਾ ਤਾਂ ਕਿੰਨਾ ਜ਼ਿਆਦਾ ਨੁਕਸਾਨ ਹੈ। ਤੇ ਚਲੋ ਉਹ ਅੱਗ ਵਾਲਾ ਗੱਲ ਆ ਗਈ ਤੇ ਇੱਥੇ ਗੜੇ ਪਏ ਤੁਸੀਂ ਵੇਖ ਲਓ, ਉਹ ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ। ਤੇ ਬਾਕੀ ਪਰਮਾਤਮਾ ਦਾ ਰੰਗ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਸਾਰੇ ਕਿਸਾਨਾਂ ਦੇ, ਭਾਰਤ ਦਿਆਂ ਤੇ ਜਾਂ pakistan ਦੇ ਵੀ ਕਿਸਾਨ ਆ, ਜਿੱਥੇ ਵੀ ਕਿਸਾਨ ਰਹਿੰਦੇ ਆ, ਹੋਰ ਮੁਲਕਾਂ 'ਚ ਵੀ, ਸਾਰਿਆਂ ਦੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਤੇ ਬਾਕੀ ਅੱਜ ਕਹੀ ਜਾਂਦੇ ਸੀ ਵੀ 12 ਵੱਜ ਕੇ ਕੁਛ ਮਿੰਟਾਂ ਤੇ earthquake ਆਇਆ, ਭੂਚਾਲ ਆਇਆ, ਚੰਡੀਗੜ੍ਹ ਕਣੀ ਝਟਕੇ ਮਹਿਸੂਸ ਕਰੇ ਗਏ ਆ, ਜੀਰਕਪੁਰ ਕਣੀ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਆਪਣੇ ਆਇਆ ਸੀ ਕਿ ਨਹੀਂ ਆਇਆ। ਮੈਨੂੰ ਮਹਿਸੂਸ ਨਹੀਂ ਹੋਇਆ, ਮੈਨੂੰ ਮਹਿਸੂਸ ਉਦੋਂ ਹੀ ਹੋਇਆ ਜਦੋਂ ਮੈਂ ਕਮੈਂਟ ਪੜ੍ਹਿਆ ਵੀ ਭੂਚਾਲ ਆ ਗਿਆ, ਪਹਿਲਾਂ ਮੈਨੂੰ ਕੋਈ ਮਹਿਸੂਸ ਨਹੀਂ ਹੋਇਆ। ਤੇ ਬਾਕੀ ਵੇਖਦੇ ਹਾਂ ਕੀ ਬਣਦਾ। ਹੁਣ ਚੱਲਦੇ ਹਾਂ ਸੁਖਪ੍ਰੀਤ ਵਾਲੀ ਸਾਈਡ, ਕਰਦੇ ਹਾਂ ਉਹਨਾਂ ਨਾਲ ਗੱਲਾਂ ਬਾਤਾਂ। ਬਾਕੀ ਆਪਾਂ ਅੱਜ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕ੍ਰਾਈਮ ਸਟੋਰੀਆਂ ਪਾਉਣ ਦੀ, ਤੇ ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ। ਸਾਥ ਦਿਓ ਜਿਵੇਂ ਪਹਿਲਾਂ ਵਾਲੀ ਵੀਡੀਓ ਨੂੰ ਦਿੰਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਬੜੀ ਮਿਹਨਤ ਲੱਗਦੀ ਹੈ ਜਿੰਨੀ ਵੀ ਕਹਿ ਦਈਏ। ਬਾਕੀ ਹੁਣ ਲੋ ਚੱਲ ਪਈ ਹੈ ਤੇ ਸਮਾਂ ਤੁਸੀਂ ਵੇਖ ਲਓ ਵੀ ਹੁਣ 4 ਵਜੇ ਦੇ ਲਾਗੇ ਤੱਕ ਹੀ ਹੈ, ਪਰ ਜਿਹੜੀ ਗਰਮੀ ਆ ਬਹੁਤ ਵੱਧ ਚੁੱਕੀ ਹੈ ਜਿੰਨੀ ਵੀ ਕਹਿ ਦਈਏ। ਤਾਂ ਕਰਕੇ ਵੱਧ ਤੋਂ ਵੱਧ ਦਰਖਤ ਲਗਾਓ ਤੇ ਲਗਾ ਕੇ ਇਹਨੂੰ ਵੱਡੇ ਵੀ ਕਰੋ ਜੇ ਗਰਮੀ ਘਟਾਉਣੀ ਹੈ ਤਾਂ, ਨਹੀਂ ਤਾਂ ਵੇਖ ਲਓ ਕੀ ਕੁਝ ਹੋਈ ਜਾਂਦਾ ਦੁਨੀਆ 'ਚ। ਉਧਰੋਂ ਨਵਜੋਤ ਸਿੰਘ ਮਾਨ ਆ ਚੁੱਕੇ ਨੇ। ਕਿਵੇਂ ਹੈ, ਕੈਸੇ ਹੋ, ਕਿਵੇਂ ਹੈ? ਹੋਰ ਕੀ ਕਰਦਾ ਫਿਰਦਾ?
ਵਧੀਆ। ਉਹ ਨਹੀਂ, ਕਣਕ ਵੱਢ।
ਵੱਢੀ ਜਾਂਦਾ? ਕਿਹਦੀ ਮਸ਼ੀਨ ਲੱਗੀ ਹੈ?
ਜੱਗੀ ਕੀ ਢਾਬਾ ਨੇ।
ਕੀ ਲੱਗਦਾ ਝਾੜ ਕਿੰਨਾ
ਠੀਕ ਆ। ਹੈਗਾ 55 55, 55 56 ਮਣ।
ਹੈ? ਅੱਛਾ, ਹੋਰ ਸੈੱਟ ਹੈ? ਵਢਾਈ ਕੀ ਨਿਕਲੂਗੀ ਫਿਰ? ਵਢਾਈ ਕੀ ਨਿਕਲੂਗੀ?
ਉਹ ਦੇਵਾਂਗੇ ਤਾਂ ਪਤਾ ਲੱਗ ਜੂ।
ਠੀਕ ਹੈ ਫਿਰ, ਵਧੀਆ ਹੋਵੇ ਭਰਾਵਾ ਤੇਰੀ ਕਣਕ, ਇਹੀ ਅਰਦਾਸ ਕਰਦੇ ਆਪਾਂ ਤਾਂ। ਲਓ ਜੀ, ਮੈਸੂ ਅੱਜ ਜਾ ਰਹੇ ਨੇ ਕਣਕ ਵਢਾਉਣ। ਹੋਰ ਤਕੜੇ ਹੋ? ਵਾਹਵਾ ਦਿਨਾਂ ਬਲੌਗ ਸ਼ੁਰੂ ਕਰਿਆ, ਥੋੜਾ ਜਿਹਾ ਹੋਰ ਜਿਹਾ ਲੱਗਦਾ। ਧਰਮਿੰਦਰ ਸਿੰਘ ਢਿੱਦਰ ਜੀ ਜਾ ਰਹੇ ਨੇ। ਅੱਛਾ ਬਾਈ, ਬੂਟੇ ਲਾਇਆ ਕਰੋ ਵੱਧ ਤੋਂ ਵੱਧ ਜਿੰਨੇ ਵੀ ਕਹਿ ਦਈਏ, ਜੇ ਗਰਮੀ ਤੋਂ ਬਚਣਾ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਬੁਰਾ ਹਾਲ ਹੋਊਗਾ। ਮੋਬਾਇਲ ਨੂੰ ਨਾ ਜੇ ਆਪਾਂ ਬਾਹਰ ਚਲਾ ਲਈਏ, ਜਿਵੇਂ ਹੁਣ ਮੈਂ ਚਲਾਈ ਜਾਂਦਾ, ਤੇ ਤਾਂ ਐ ਨਹੀਂ ਪਤਾ ਕਿਤੇ ਕਹਿ ਦੇ ਵੀ ਜਿਹੜਾ ਟੈਂਪਰੇਚਰ ਹੌਟ ਹੋ ਗਿਆ ਤੇ ਨਾਲ ਦੇ ਨਾਲ ਫੋਨ ਬੰਦ, ਮਿੰਟੋ ਮਿੰਟੀ ਬੰਦ ਹੋ ਜਾਂਦੇ ਫੋਨ ਅੱਜ ਕੱਲ੍ਹ। ਤੇ ਬੂਟੇ ਵੱਧ ਤੋਂ ਵੱਧ ਲਾਓ, ਉਹਨਾਂ ਨੂੰ ਵੱਡੇ ਕਰੋ।
ਹੋਰ ਚਾਚਾ ਜੀ ਤਕੜੇ ਹੋ? ਵਧੀਆ ਜੀ, ਠੀਕ ਹੋ?
ਕਣਕ ਵੱਢਣ ਜਾਂਦੇ ਆ।
ਅੱਛਾ, ਵੱਡੇ ਵੱਡੇ ਹੋ। ਲੱਗੇ ਪਏ ਵੀ ਸਾਰੇ ਕਿਸਾਨ ਜੋਰਾਂ ਸ਼ੋਰਾਂ ਤੇ। ਤੇ ਹੁਣ ਤੁਹਾਨੂੰ ਪਤਾ ਵੀ ਕਣਕ ਹੈਗੀ ਹੈ, ਜਿਵੇਂ 10 ਘੰਟੇ ਅੱਗ ਲੱਗੀ ਹੈ ਤਾਂ ਕਰਕੇ ਲਾਈਟ ਵੀ ਬੰਦ ਰਹਿੰਦੀ ਹੈ ਤੜਕੇ 9:30 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਤੇ ਰਾਤ ਤਾਂ ਬਹੁਤ ਹਨੇਰੀ ਸੀ, ਆਪਣੇ ਕਣੀ ਤਾਂ ਘੱਟ ਸੀ, ਪਰ ਸੰਗਰੂਰ ਸਾਈਡ ਬਹੁਤ ਬੁਰਾ ਹਾਲ ਹੈ, ਟਾਵਰ ਟੂਵਰ ਡਿੱਗ ਪਏ। ਤਾਂ ਕਰਕੇ ਬਈ ਸੰਭਾਲ ਕਰੋ ਬੂਟਿਆਂ ਦੀ, ਕੁਦਰਤ ਨਾਲ ਛੇੜਛਾੜ ਨਾ ਕਰੋ, ਨਹੀਂ ਇਹਦਾ ਹਰਜਾਨਾ ਬਹੁਤ ਭੈੜਾ ਭਰਨਾ ਪਊ ਆਪਾਂ ਨੂੰ ਸਾਰਿਆਂ ਨੂੰ। ਚਾਚੇ ਦੀ ਫੁੱਲਵਾੜੀ ਪੂਰੀ ਸਾਫ਼ ਸੁਫ ਹੋ ਰੱਖੀ ਹੈ, ਵੈਰੀ ਗੁੱਡ। ਚਾਚਾ ਜੀ ਦਾ ਕੰਮ ਵਧੀਆ, ਸੰਭਾਲ ਬਹੁਤ ਰੱਖਦੇ ਦਰਖਤਾਂ ਦੀ। ਇੱਥੇ ਵੀ ਤੇ ਚੰਡੀਗੜ੍ਹ ਵੀ ਬੜੇ ਸ਼ੌਕੀਨ ਆ ਬੂਟੇ ਬਾਟਿਆਂ ਦੇ। ਹੋਰ ਠੀਕ ਹੋ ਜੀ?
ਠੀਕ ਆ, ਕਿਵੇਂ ਮੇਰਾ ਸ਼ੇਰ?
ਵਧੀਆ, ਤਕੜੀ ਆ ਸਿਹਤ?
ਹਾਂ ਹਾਂ।
ਚੱਲੀ ਜਾਂਦਾ ਨਰੇਗਾ?
ਕੀ ਤੇਰਾ ਬਾਬਾ ਕਿਵੇਂ ਆ?
ਬਾਬਾ ਵਧੀਆ।
ਵਧੀਆ, ਸ਼ੁਕਰ ਆ।
ਹਾਂ, ਨਰੇਗਾ ਚੱਲਦੀ ਹੈ? ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਹੈ ਹੁਣ?
ਹਾਂ, ਚੱਲਦੀ। ਇਹ ਹੁਣ 5 ਵਜੇ ਤੱਕ ਕਰੂ।
ਚੱਲਦੀ ਕਿੰਨੇ ਵਜੇ ਤੱਕ?
ਤੜਕੇ 8 ਵਜੇ ਲਾਉਂਦੇ ਆ।
8 ਤੋਂ ਕਿੰਨੇ ਵਜੇ ਤੱਕ ਛੁੱਟੀ ਵੀ ਹੋਊਗੀ ਵਿਚਾਲੇ?
ਛੁੱਟੀ ਹੋਊਗੀ 1 ਤੋਂ ਲਾ ਕੇ 2।
ਘੰਟਾ ਛੁੱਟੀ ਹੈ।
ਹਾਂ।
ਤੇ ਕਿੰਨੀ ਦਿਹਾੜੀ ਹੈ ਬਈ ਹੁਣ?
ਦਿਹਾੜੀ ਪਤਾ ਨਹੀਂ, ਦਿਹਾੜੀ ਦਾ ਖਮੀ 400 ਦੇਣਗੇ ਕਿ 300 ਦੇਣਗੇ।
ਚਲੋ ਚਲੋ ਸੌਖਾ, ਚਲੋ।
300 ਆ ਮੈਂ।
ਹਾਂ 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 ਹਾਂ। ਹੋਰ ਤਕੜੀ ਸਿਹਤ ਬਾਬਾ ਜੀ?
ਹਾਂਜੀ।
ਬਚੇ ਗਰਮੀ ਤੋਂ?
ਗਰਮੀ ਜੋ ਬਚੇ ਆ ਮੇਰਾ ਸ਼ੇਰ।
ਖੇਤ ਤਾਂ ਵਧੂਗੀ ਨਾ, 43 ਡਿਗਰੀ ਟੈਂਪਰੇਚਰ ਹੋ ਗਿਆ। ਹੌਲੀ ਹੌਲੀ ਵੇਖੋ ਕਿੰਨਾ ਵੱਧਦਾ। ਲਓ ਜੀ, ਸੁਖਪ੍ਰੀਤ ਕਣੀਆਂ ਹੋ ਗਏ ਵਿਹਲੇ ਆਪਾਂ। ਤੇ ਗੱਲ ਉਹੀ ਹੋ ਗਈ ਸੀ, ਵੀਡੀਓ ਤਾਂ ਨਹੀਂ ਬਣੀ, ਜਿਹੜਾ ਫੋਨ ਹੈ ਉਹ ਤੱਤਾ ਹੋ ਗਿਆ ਸੀ, ਹੌਟ ਟੈਂਪਰੇਚਰ ਕਰਕੇ ਫੋਨ ਬੰਦ ਹੋ ਗਿਆ ਤੇ ਤਾਂ ਕਰਕੇ ਵੀਡੀਓ ਨਹੀਂ ਬਣੀ। ਬਾਕੀ ਵਿਚਾਰੇ ਨਰੇਗਾ ਵਾਲੇ ਬੈਠੇ ਯਾਰ, ਗਰਮੀ ਬਹੁਤ ਹੈ। ਧੰਨ ਆ ਬੰਦੇ ਜਿਹੜੇ ਖੇਤਾਂ 'ਚ ਕੰਮ ਕਰਦੇ, ਵੇਖੋ ਤੁਸੀਂ। ਤੇ ਪ੍ਰਮਾਤਮਾ ਉਹਨਾਂ ਤੇ ਮਿਹਰ ਬਣਾਈ ਰੱਖੇ, ਆਪਾਂ ਤੇ ਹੀ ਅਰਦਾਸ ਕਰਦੇ ਹਾਂ। ਹੋਰ ਕਿਵੇਂ ਆ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਕਿਵੇਂ ਵਿਆਹ 'ਚ ਤੂੰ ਬੜਾ ਬਣਿਆ ਫਿਰਦਾ ਸੀ ਉਧਰ ਹੈ?
ਹਾਂ, ਇੱਥੇ ਬਣਾ
ਨਹੀਂ ਵਧੀਆ ਯਾਰ, ਕੰਮ ਮਾੜਾ ਨਹੀਂ ਹੁੰਦਾ, ਵਧੀਆ। ਨਾਲੇ ਏਸੀ 'ਚ ਰਹਿਣਾ 24 ਘੰਟੇ। ਉਧਰ ਮੈਂ 1000 ਬਣਾ ਕੇ ਲਿਆਂਦਾ ਰਾਤ ਦਾ ਨਾ, 1100 ਰੁਪਇਆ ਦਿਹਾੜੀ ਦਿੱਤੀ ਉਹਨਾਂ ਨੇ ਦਿਨ ਰਾਤ ਦੀ।
1100। 11।
ਬਹੁਤ ਵਧੀਆ ਯਾਰ, ਨਾਲੇ ਵਧੀਆ ਖਾਧਾ ਪੀਤਾ।
ਨਾਲੇ ਕਿਸੇ ਨੂੰ ਪਤਾ ਨਹੀਂ ਲੱਗਿਆ ਪਿੰਡ ਦਾ ਬੰਦਾ ਬਾਹਰ ਦਾ।
ਫਿਰ ਕੀ ਹੁੰਦਾ, ਪਤਾ ਲੱਗ ਵੀ ਜਾਂਦਾ ਕੰਮ ਕਾਹਦਾ ਮਾੜਾ ਹੁੰਦਾ। ਲੈ ਏਸੀ 'ਚ ਰਿਹਾ ਨਾਲੇ ਤੂੰ, ਵਧੀਆ।
ਹਾਂ, ਕੋਈ ਮਾੜਾ ਨਹੀਂ। ਹਾਂ, ਨਾਲੇ ਖਾਧਾ ਪੀਤਾ ਫੁੱਲ।
ਨਹੀਂ ਨਹੀਂ ਵਧੀਆ ਵਧੀਆ। ਤੇ ਹੋਰ ਇੱਥੇ ਹੁਣ ਲਾਉਣਾ ਨਾ ਕਿ ਬੰਦ?
ਅੱਜ ਲਾਵਾਂਗੇ, ਇੱਥੇ ਲਾਵਾਂਗੇ।
ਚੱਲ ਇਹ ਵੀ ਵਧੀਆ। ਤੇ ਉੱਥੇ ਜਾਣਾ ਕਿੰਨੇ ਵਜੇ ਛੱਡ ਦਿੰਦੇ ਤੈਨੂੰ, ਵਿਹਲਾ ਕਰ ਦਿੰਦੇ ਹੋ?
ਉਹ ਜਦੋਂ ਬਰਾਤ ਜਾ ਵੜੇ
ਫਿਰ ਤਾਂ ਇੱਥੇ ਤਾਂ ਨਹੀਂ ਲੱਗਦੀ ਤੇਰੇ ਤੇ ਰੇਹੜੀ, ਇੱਥੇ 6-7 ਵਜੇ ਆਏਂਗਾ ਤੂੰ ਘਰੇ।
ਉੱਥੋਂ ਫਿਰ ਨਹੀਂ ਆਈਦਾ, ਫਿਰ ਉੱਥੋਂ ਡਬਲ ਲਾ ਲਈਦਾ ਨਾ ਕੰਮ।
ਚੱਲ ਫਿਰ ਵੀ ਦਿਹਾੜੀ ਤਾਂ ਬਣੀ ਜਾਂਦੀ ਵਧੀਆ, ਡਬਲ ਵਾਲੇ ਉਦੋਂ ਹੀ ਵਧੀਆ।
ਹਾਂ ਹਾਂ, ਨਹੀਂ ਕਦੇ ਕਦੇ ਜਾਂਦਾ ਹੁੰਦਾ ਮੈਂ, ਡੇਲੀ ਨਹੀਂ ਜਾਂਦਾ।
30,000 ਰੁਪਇਆ ਹੋ ਗਿਆ ਮਹੀਨੇ ਦਾ। 30 ਕਿ ਹੋ ਗਿਆ, ਜ਼ਿਆਦਾ ਹੋ ਗਿਆ ਕਦੇ ਕਦੇ।
ਕਦੇ ਕਦੇ ਜਦੋਂ ਲੋੜ ਹੋਵੇ ਬੰਦਾ ਨੂੰ ਜਾ ਵੜਦਾ।
ਚੱਲ ਵਧੀਆ ਯਾਰ, ਜਦੋਂ ਨਹੀਂ ਨਹੀਂ ਵਧੀਆ ਵਧੀਆ। ਹੋ ਸੈੱਟ ਹੈ, ਚੱਲ ਮਿਲਦੇ ਆ ਫਿਰ।
ਹਾਂ ਵਧੀਆ, ਕੋਈ ਗੱਲ ਨਹੀਂ।
ਬਾਕੀ ਪਕਸ਼ੀ ਮੈਂਬਰ ਖੜਾ ਹੈ।
ਹਾਂ ਮੈਂਬਰ ਸਾਹਿਬ, ਕੱਸ ਜਾ ਨਟ ਯਾਰ।
ਆਹ ਆਖਿਆ ਬੱਬੂ ਨੂੰ ਬਾਈ ਯਾਰ, ਮੈਂ ਨਾ ਮੰਡੀ ਦਾ ਬਾਹਲਾ ਉਲਝਿਆ ਪਿਆ ਮੇਰਾ।
ਬੱਬੂ ਕਹਿੰਦਾ ਮੈਂ ਪੰਛੀ ਨੂੰ ਆਖਿਆ, ਪੰਛੀ ਕਹਿ ਦਿੰਦਾ ਮੈਂ
ਨਹੀਂ, ਉਹ ਵੀ ਖੜਾ, ਉਹ ਬੱਬੂ ਨੂੰ ਮੈਂ ਹੁਣ ਤੜਕ ਦੁਪਹਿਰੇ ਕਰ ਦਿੰਦਾ ਦਾ ਮੈਂ।
ਉਹ ਬਈ ਆਇਆ ਨਹੀਂ, ਉਹ ਤਾਂ ਮੈਂ ਤਾਂ ਆਖੀ ਦੇਣਾ ਤਾਂ ਤੈਨੂੰ ਫੋਨ ਲਾਇਆ ਸੀ। ਕੀ ਹਾਲ ਹੈ ਜੀ? ਹੁਣ ਦੱਸ ਫਿਰ ਕਦੋਂ?
ਨਹੀਂ ਨਾ, ਮੈਂ ਕਸ ਆਉਂਗਾ ਦਾ ਟਾਈਮ ਚੋਂ ਟਾਈਮ ਕੱਢ ਕੇ। ਤੜਕਾ ਤਾਂ ਹੁਣ ਕਰ ਆਉਣਾ ਦਾ ਮੈਂ, ਜਦੋਂ ਲਾਈਟ ਆ ਗਈ ਆ।
ਚੱਲ
ਮੇਰੇ ਤਾਂ ਆਪਦਾ ਉੱਥੇ ਕਲੰਪ ਟੁੱਟਿਆ ਪਿਆ, ਉੱਥੇ ਕਸਮ ਦਾ ਟਾਈਮ ਲੱਗਿਆ ਗਿਆ ਹੈ।
ਚੱਲ ਫਿਰ ਵੇਖਦੇ ਆਂ ਕੀ ਬਣਦਾ।
ਨਹੀਂ ਨਹੀਂ, ਖਿਚਾ ਦਿੰਦਾ ਹੁਣ ਮੈਂ ਕਹਿ ਕੇ।
ਹਾਂਜੀ ਬਾਬਾ ਜੀ, ਕੀ ਹਾਲ ਹੈ?
ਠੀਕ, ਵਧੀਆ।
ਕੀ ਪਾਣੀ ਆਪਣੇ ਗੰਦਾ ਆ ਰਿਹਾ?
ਪਾਣੀ ਐਡਾ ਗੰਦਾ, ਅੱਖਾਂ ਵੀ ਨਹੀਂ ਵੇਂਦੀਆਂ ਉਹਨੂੰ।
ਸਹੀ ਗੱਲ ਹੈ,
ਤੇ ਇਹ ਗੌਰਮੈਂਟ ਨੂੰ ਸਮਝ ਨਹੀਂ ਆਉਂਦੀ।
ਸਹੀ ਗੱਲ ਹੈ।
ਇਹ ਬੰਦੇ ਮਾਰ ਪਾਣੀ ਹੈ ਇਹ।
ਪਾਣੀ ਵੀ ਬਹੁਤ ਮਾੜਾ ਆ ਰਿਹਾ ਤੇ ਸਾਡੀ ਬੇਨਤੀ ਹੈ, ਰਿਕੁਐਸਟ ਹੈ ਤੇ ਇਹਦਾ ਕੋਈ ਹੱਲ ਕਰਿਆ ਜਾਵੇ, ਕਿਉਂਕਿ ਪਾਣੀ ਨਹੀਂ ਸਭ ਤੋਂ ਵੱਧ ਬਿਮਾਰੀਆਂ ਹੁੰਦੀਆਂ।
ਰਾਜੀ ਬਿਮਾਰੀਆਂ ਹੁੰਦੀਆਂ, ਕਾਲਾ ਪੀਲੀਆ ਹੋ, ਸਾਰੀਆਂ ਫੈਕਟਰੀਆਂ ਵਾਲੇ ਗੰਦ ਸਿੱਟੀ ਜਾਂਦੇ ਨੇ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ,
ਹੁਣ ਵੇਖ ਤਾਂ ਲੈਣੇ ਜਿਹੜੇ ਲੀਡਰ, ਪਾਣੀ ਤਾਂ ਵੇਖ ਲੈਣ ਵੀ ਕਿਹ ਜਾ ਆਉਂਦਾ ਨਹਿਰਾਂ 'ਚ। ਇਹ ਲੋਕਾਂ ਨੇ ਪੀਣਾ ਹੈ ਇਹ ਤਾਂ, ਰਾਜਸਥਾਨ ਵਾਲਿਆਂ ਨੇ ਵੀ ਪੀਣਾ, ਆਪਾਂ ਵੀ ਪੀਣਾ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ ਜੀ। ਬਾਕੀ ਅੱਜ ਆਏ ਆ ਬਹੁਤ ਸਮੇਂ ਬਾਅਦ ਅੱਡੇ ਤੇ, ਕੰਬਾਈਨਾਂ ਆ ਰਹੀਆਂ, ਚਾਚਾ ਵਿੱਕੀ ਵੀ ਜਾ ਰਿਹਾ ਜੀ ਕਣਕ ਵੱਢਣ। ਵਾਹ ਜੀ ਵਾਹ। ਬਹੁਤ ਸਮੇਂ ਤੋਂ ਕਿਸਾਨਾਂ ਨੂੰ ਵੇਟ ਹੁੰਦੀ ਹੈ ਵੀ ਕਦੋਂ ਮਸ਼ੀਨ ਲੱਗੂਗੀ ਤੇ ਕਦੋਂ ਅਸੀਂ ਮਤਲਬ ਕਣਕ ਵੱਢਾਂਗੇ।
ਲੱਖਾ ਸਹੀ ਰੌਲਾ ਪਾਉਂਦਾ ਵੀ ਪਾਣੀ ਆ ਜਿਹੜਾ ਬੁੱਢੇ ਨਾਲੇ ਦਾ ਵਿੱਚ ਆਉਂਦਾ, ਇਹ ਬਿਮਾਰੀਆਂ ਪੈਦਾ ਕਰਦਾ।
ਹਾਂਜੀ, ਸਹੀ ਗੱਲ ਹੈ ਜੀ। ਇਹ ਪਤਾ ਕਹਾਣੀ ਕਿ ਜਿਹਦੇ ਪਰਿਵਾਰ ਨਾਲ ਤੇ ਜਿਹਦੇ ਨਾਲ ਬੀਤਦੀ ਉਹਨੂੰ ਪਤਾ ਲੱਗਦਾ।
ਹਾਂ,
ਜਿੰਨੇ ਚਿਰ ਉਹ ਚੀਜ਼ ਤੁਹਾਡੇ ਘਰੇ ਨਹੀਂ ਨਾ ਆਉਂਦੀ, ਉਨੇ ਚਿਰ ਤੁਹਾਨੂੰ ਲੱਗਦਾ ਵੀ ਸਹੀ ਚੱਲੀ ਜਾਂਦਾ ਕੰਮ। ਜਦੋਂ ਆਪਦੇ ਤੇ ਪੈਂਦੀ ਫਿਰ ਬੰਦੇ ਨੂੰ ਪਤਾ ਲੱਗਦਾ ਯਾਰ ਗਲਤ ਸੀ ਕੰਮ ਉਹ।
ਇਹ ਫੈਕਟਰੀਆਂ ਵਾਲਿਆਂ ਨੂੰ ਆਖ ਨਹੀਂ ਸਕਦੇ ਵੱਡੇ ਵੱਡੇ ਲੀਡਰ ਵੀ ਸੋਧ ਕੇ ਸੋਧ ਕੇ ਸਿੱਟੋ ਪਾਣੀ।
ਆਖ ਸਕਦੇ ਆ ਬਈ, ਆਖ ਸਕਦੇ ਆ, ਸਹੀ ਗੱਲ ਆਖ ਸਕਦੇ ਆ ਜੀ, ਆਖਣਾ ਚਾਹੀਦਾ ਵੀ ਹੈ।
ਬਹੁਤ ਮਾੜੀ ਗੱਲ ਆ ਇਹ ਗੌਰਮੈਂਟ ਦੀ। ਆਪਾਂ ਵੋਟਾਂ ਪਾਉਣੇ ਆ, ਬਣਾਉਣੇ ਕਾਹਦੀ ਖਾਤਰ ਆ?
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਵੀ ਇਹ ਪਾਣੀ ਚੰਗਾ, ਚੰਗੇ ਕੰਮ ਕਰਨਾ।
ਸਾਫ ਸੁਥਰਾ ਦੇਣ ਆਪਾਂ ਨੂੰ। ਹਾਂ ਹਾਂ, ਨਹੀਂ ਸਹੀ ਗੱਲ ਹੈ ਜੀ,
ਪਾਣੀ ਤੇ ਜ਼ਰੂਰ ਪਾਉਣ ਗੁਰੂ ਪਾਣੀ ਪਿਤਾ, ਇਹ ਪਿਤਾ ਆਪਣਾ, ਜੇ ਇਹ ਹੀ ਖਰਾਬ ਹੋ ਗਿਆ ਦੁਨੀਆ।
ਬਿਲਕੁਲ ਸਹੀ ਗੱਲ ਹੈ ਤੁਹਾਡੀ।